ਵਾਸਤੇ ਮਤਾ ਅਟਕਿਆ ਹੋਇਆ। 1992 ਦੇ ਵਿੱਚ ਸਰਕਾਰ ਨੇ ਭੇਜਿਆ ਸੀ, ਉਹ ਅੱਜ ਤੱਕ ਆਪਾਂ 6 ਅਮੈਂਡਮੈਂਟ ਪਾਸ ਹੀ ਨਹੀਂ ਕੀਤਾ, ਉਹ ਮਤਾ ਪਾਸ ਹੀ ਨਹੀਂ ਹੋਇਆ ਕਿ ਅਸੀਂ ਲਾਗੂ ਨਹੀਂ ਕਰਦੇ।
ਹਾਂਜੀ ਹਾਂਜੀ।
ਇਹ ਦੋਨੇ ਚੀਜ਼ ਅਗਰ ਜੁੜ ਕੇ ਦੇਖੀਏ ਵੀ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ, ਤੇ ਉਸ ਤੋਂ ਦਾਗੀ ਕਿਵੇਂ ਨਹੀਂ ਹੈ? ਉਹ ਵੀ ਤਾਂ ਦਾਗੀ ਹੋਏ ਨਾ, ਮਤਲਬ ਫਿਰ ਸਾਰੇ ਜਿਹੜੇ ਵੀ ਪੁਰਾਣੇ ਅਕਾਲੀ ਦਲ ਵਾਲੇ ਸਾਰੇ ਦਾਗੀ ਨੇ।
ਨਹੀਂ, ਐਵੇਂ ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ੍ਹ ਰੌਲਾ ਚੱਲਦਾ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ। ਉਹ ਤਾਂ ਸਾਰਾ ਖੁੱਲ੍ਹ ਕੇ ਹੀ ਆ ਗਿਆ, ਉਹ ਕਲੇਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹੈ ਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ। ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ।
ਹਾਂਜੀ, ਨਹੀਂ ਦੇਵਾਂਗੇ।
ਠੀਕ ਹੈ, ਤੁਸੀਂ ਦਰਵਾਜ਼ਾ ਤਾਂ ਬੰਦ ਕਰ ਦਿੱਤਾ, ਹੁਣ ਇੱਕ ਬਾਰੀ ਖੁੱਲ੍ਹੀ ਰੱਖ ਰਹੇ ਹੋ ਕਿ ਜੇ ਕੋਈ ਸਾਫ਼ ਅਕਸ਼ ਵਾਲਾ ਹੋਏਗਾ ਤਾਂ ਉਹਨੂੰ ਆਉਣ ਵੀ ਦੇਵਾਂਗੇ।
ਹਾਂਜੀ, ਨਹੀਂ ਬਿਲਕੁਲ
ਫਿਰ ਉਹ ਤਾਂ ਇਹ ਆਮ ਤੌਰ ਤੇ ਹੁੰਦਾ ਕਿ ਜੇ ਕੋਈ ਕਾਸੇ 'ਚ ਵੀ ਫੜਿਆ ਗਿਆ ਤੇ ਜੇ ਉਹ ਬੀਜੇਪੀ ਚ ਆ ਰਿਹਾ ਤਾਂ ਉੱਥੇ ਦੁੱਧ ਧੋਤਾ ਹੋ ਜਾਂਦਾ। ਤੁਹਾਡੀ ਪਾਰਟੀ 'ਚ ਐਂ ਤਾਂ ਨਹੀਂ ਹੋਊਗਾ ਵੀ ਜੇ ਸਾਡੇ ਕੋਲੇ।
ਨਹੀਂ ਜੀ, ਸਾਡੇ 'ਚ ਨਹੀਂ ਐਵੇਂ ਹੋਏਗਾ।